ਹਾਂਜੀ, ਸਤਿ ਸ਼੍ਰੀ ਅਕਾਲ ਜੀ ਕਿਸਾਨ ਦੋਸਤੋ, ਕੀ ਹਾਲ ਚਾਲ ਹੈ ਜੀ? ਅੱਜ ਆਪਾਂ ਗੱਲ ਕਰਾਂਗੇ ਝੋਨੇ ਉੱਪਰ ਬੈਕਟੀਰੀਅਲ ਪੈਨੀਕਲ ਬਲਾਈਟ। ਇਹ ਬਿਮਾਰੀ ਹੈ ਕੀ, ਕਦੋਂ ਆਉਂਦੀ ਹੈ ਇਹ, ਕੀ ਇਹਦੇ ਲੱਛਣ ਆ, ਕਿਵੇਂ ਇਹਨੂੰ ਕੰਟਰੋਲ ਕਰ ਸਕਦੇ ਆਪਾਂ, ਵੀਡੀਓ ਵਿੱਚ ਸਾਰੀ ਜਾਣਕਾਰੀ ਦੇਵਾਂਗੇ। ਸਾਹਮਣੇ ਤੁਸੀਂ ਵੀਡੀਓ ਦੀ ਸਕਰੀਨ ਤੇ ਦੇਖ ਸਕਦੇ ਹੋ। ਇਸ ਤਰ੍ਹਾਂ ਝੋਨੇ ਵਿੱਚ ਸਮੱਸਿਆ ਆਉਂਦੀ ਹੈ ਤਾਂ ਇਹ ਬੈਕਟੀਰੀਅਲ ਪੈਨੀਕਲ ਬਲਾਈਟ ਆ। ਇਹਨੂੰ ਆਪਾਂ ਕਿਵੇਂ ਕੰਟਰੋਲ ਕਰਨਾ, ਸਾਰਾ ਵੀਡੀਓ ਵਿੱਚ ਦੱਸਾਂਗੇ। ਜਿਹੜੇ ਕਿਸਾਨ ਵੀਰ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਆ, YouTube channel ਨੂੰ ਸਬਸਕ੍ਰਾਈਬ ਕਰ ਲਓ ਤੇ Facebook page ਨੂੰ ਫੋਲੋ ਕਰ ਲਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ। ਤੇ ਵੀਡੀਓ ਬਾਈ ਜੀ ਸ਼ੇਅਰ ਜ਼ਰੂਰ ਕਰਿਓ ਕਿਸਾਨ ਭਰਾਵਾਂ ਤੱਕ ਤੇ ਲਾਈਕ ਜ਼ਰੂਰ ਕਰਿਓ ਤੇ ਕਮੈਂਟ ਜ਼ਰੂਰ ਕਰਿਓ ਭਰਾ ਬਣ ਕੇ। ਇਹ ਬਿਮਾਰੀ ਕਿਸ ਝੋਨੇ ਵਿੱਚ ਆਉਂਦੀ ਆ ਤੇ ਕਿਵੇਂ ਇਹ ਫੈਲਦੀ ਆ, ਕੀ ਇਹਦੀਆਂ ਨਿਸ਼ਾਨੀਆਂ, ਦੇਖ ਲਓ ਸਾਹਮਣੇ ਸਕਰੀਨ ਤੇ ਤੁਸੀਂ ਵੀਡੀਓ ਚੱਲੀ ਜਾਂਦੀ ਹੈ ਜੀ। ਇਹ ਝੋਨੇ ਦੇ ਉੱਪਰੋਂ ਨਾ ਦਾਣੇ ਆ ਇਸ ਤਰ੍ਹਾਂ ਸੁੱਕਣੇ ਸਟਾਰਟ ਹੋ ਰਹੇ ਆ, ਜਿਵੇਂ ਆਪਾਂ ਕਹਿ ਦਿੰਦੇ ਬੱਲੀ ਸੁੱਕ ਗਈ ਅੱਧੀ। ਬੈਕਟੀਰੀਅਲ ਪੈਨੀਕਲ ਬਲਾਈਟ ਇਸ ਤਰ੍ਹਾਂ ਇਹ ਵੀਡੀਓ ਤੇ ਤੁਸੀਂ ਦੇਖ ਰਹੇ ਹੋ, ਦਾਣੇ ਨਾ ਚਿੱਟੇ ਜਿਹੇ ਹੋ ਗਏ ਤੇ ਦੁੱਧ ਇਹ 'ਚ ਖਾਲੀ ਆ। ਇਹਨੂੰ ਆਪਾਂ ਕੰਟਰੋਲ ਦੇ ਲਈ ਆਪਾਂ ਕੀ ਕਰਨਾ? ਸਭ ਤੋਂ ਪਹਿਲਾਂ ਤਾਂ ਇਹ ਬਲਾਈਟ ਤਿੰਨ ਪ੍ਰਕਾਰ ਦੀ ਹੁੰਦੀ ਆ। ਪਹਿਲਾ ਆਪਸ਼ਨ ਹੈ ਜੀ ਬੈਕਟੀਰੀਅਲ ਪੈਨੀਕਲ ਬਲਾਈਟ। ਇਹ ਬਲਾਈਟ ਸਾਹਮਣੇ ਸਕਰੀਨ ਤੇ ਫੋਟੋ ਚੱਲੀ ਜਾਂਦੀ। ਬੱਲੀ ਦੇ ਦਾਣੇ ਇਸ ਤਰ੍ਹਾਂ ਦਾਗੀ ਹੋ ਜਾਂਦੇ, ਭੂਰੇ ਹੋ ਜਾਂਦੇ ਆ, ਉੱਤੋਂ ਚਿੱਟੇ ਹੋ ਜਾਂਦੇ, ਥੱਲਿਓਂ ਭੂਰੇ ਹੋ ਜਾਂਦੇ ਆ। ਝੋਨੇ ਦੀ ਜਿਹੜੀ ਬੱਲੀ ਨਿਕਲਦੀ ਆ ਉਹ ਬਿਲਕੁਲ ਵੀ ਨਹੀਂ ਭਰਦੀ, ਖਾਲੀ ਰਹੂਗੀ। ਖਾਲੀ ਇਹ ਨਹੀਂ ਵੀ ਗੋਹ ਵਾਲੀ ਸੁੰਡੀ ਪਈ ਉਹਨੂੰ, ਖਾਲੀ ਦਾਣੇ ਇਸ ਤਰ੍ਹਾਂ ਦਾਗੀ ਤੇ ਭੂਰੇ ਹੋ ਜਾਣਗੇ। ਸਿੱਧੀ ਜਿਹੀ ਭੂਰੀ ਜਿਹੀ ਨਿਕਲੂਗੀ, ਸਕਰੀਨ ਤੇ ਫੋਟੋ ਵਿੱਚ ਚੱਲੀ ਜਾਂਦੀ ਆ। ਇਹਨੂੰ ਆਪਾਂ ਕਹਾਂਗੇ ਇਹਨੂੰ ਆਪਾਂ ਕਹਾਂਗੇ ਬੈਕਟੀਰੀਅਲ ਪੈਨੀਕਲ ਬਲਾਈਟ। ਤੇ ਦੂਸਰਾ ਦੋਸਤੋ ਆ ਗਿਆ ਪੈਨੀਕਲ ਰੋਟ, ਜਾਂ ਫਿਰ ਆਪਾਂ ਇਹਨੂੰ ਕਹਾਂਗੇ ਸਟਿੰਗ ਰੋਟ ਵੀ ਕਹਿ ਸਕਦੇ ਇਹਨੂੰ ਆਪਾਂ। ਦੋਨੇ ਮਿਲ ਕੇ ਮਿਲੇ ਜੁਲੇ ਸ਼ਬਦ ਆ ਇਹ। ਕਿਸਾਨ ਵੀਰੋ, ਜੇ ਤੁਹਾਨੂੰ ਲੱਗੇ ਕਿ ਝੋਨੇ ਦੀ ਬੱਲੀ ਨਾਲ ਨਾਲ ਝੰਡਾ ਪੱਤਾ ਬੱਲੀ ਦਾ ਦਾਣੇ ਭੂਰੇ ਰੰਗ ਦੇ ਆ, ਧੱਬੇ ਜਿਹੇ ਦਿਖਾਈ ਦੇ ਰਹੇ ਆ, ਤਾਂ ਇਹਨੂੰ ਆਪਾਂ ਪੈਨੀਕਲ ਰੋਟ ਵੀ ਕਹਾਂਗੇ। ਇਹਦੇ ਨਾਲ ਦਾਣੇ ਬਦਰੰਗੇ ਹੋ ਜਾਂਦੇ ਆ ਤੇ ਖਾਕੀ ਜਿਹੇ ਬਦਰੰਗੇ ਭੂਰੇ ਜਿਹੇ ਹੋ ਜਾਂਦੇ ਆ। ਜੇਕਰ ਤੁਹਾਨੂੰ ਲੱਗੇ ਵੀ ਇਹ ਝੰਡਾ ਪੱਤਾ ਸਾਫ਼ ਆ, ਫਿਰ ਪੈਨੀਕਲ ਰੋਟ ਨਹੀਂ ਹੈਗੀ ਇਹ। ਤੇ ਤੀਸਰਾ ਦੋਸਤੋ, ਇਹ ਵਾਈਟ ਸਟ੍ਰੈਸ ਨਾਲ, ਮਤਲਬ ਕਿ ਇਹ ਹੀਟ ਹੀਟ ਸਟ੍ਰੈਸ ਕਹਾਂਗੇ, ਮਤਲਬ ਕਿ ਗਰਮੀ ਦੇ ਨਾਲ ਇਸ ਤਰ੍ਹਾਂ ਹੋ ਰਿਹਾ ਝੋਨਾ। ਹੁਣ ਇਹਨੂੰ ਕੰਟਰੋਲ ਕਿਵੇਂ ਕਰਨਾ?
ਇਹ ਵੀ ਵੀਡੀਓ ਦੇ ਵਿੱਚ ਅੱਗੇ ਦੱਸਾਂਗੇ। ਸਭ ਤੋਂ ਪਹਿਲਾਂ ਤਾਂ ਇਹ ਗਰਮੀ, ਪਹਿਲੀ ਗੱਲ ਤਾਂ ਤੁਸੀਂ ਇਹ ਵਰਾਇਟੀ ਲਾਉਣੀ ਨਹੀਂ ਜੇ ਇਹ ਤੁਹਾਡੇ ਆਏ ਵਾਰ ਦਿੱਕਤ ਹੁੰਦੀ ਹੈ। ਦੂਸਰੀ ਗੱਲ ਕਿਸਾਨ ਵੀਰੋ, ਇਹਦੇ ਉੱਤੇ ਤੁਸੀਂ ਐਜੋਕਸੀਸਟ੍ਰੋਬਿਨ ਅਤੇ ਡੈਪੂਕੋਨਾਜ਼ੋਲ ਟੈਕਨੀਕਲ ਕਰ ਸਕਦੇ ਹੋ, ਪਲੱਸ ਪੋਟਾਸ਼ ਦੀ ਸਪਰੇਅ ਲਾਜ਼ਮੀ ਇਹਦੇ ਉੱਤੇ ਕਰਨੀ ਹੈ ਤੁਸੀਂ। ਇੱਕ ਪੋਟਾਸ਼ ਦੀ ਸਪਰੇਅ ਤੁਸੀਂ, ਇੱਕ ਤਾਂ ਪੋਟਾਸ਼ ਦੀ ਸਪਰੇਅ ਕਰਨੀ ਹੈ, ਇੱਕ ਛੋਟੇ ਤੱਤ ਜਿਵੇਂ ਕਿ ਜਿੰਕ, ਤੁਸੀਂ ਇਹਦੇ ਉੱਤੇ ਜਿੰਕ ਦੀ ਸਪਰੇਅ ਕਰਨੀ ਆ ਅਤੇ ਬਹੁਤ ਵਧੀਆ ਰਿਜ਼ਲਟ ਦੋਸਤੋ ਕਿਸਾਨ ਵੀਰੋ ਆਉਣਗੇ। ਇਹ ਖੁਦ ਆਪਾਂ ਕਿਸਾਨ ਭਰਾਵਾਂ ਦੇ ਕਰਵਾਈ ਹੋਈ, ਬਹੁਤ ਸੋਹਣਾ ਰਿਜ਼ਲਟ ਆ। ਅਤੇ ਇਹਦੇ ਨਾਲ ਨਾਲ ਤੁਸੀਂ ਐਜੋਕਸੀਸਟ੍ਰੋਬਿਨ ਅਤੇ ਡੈਪੂਕੋਨਾਜ਼ੋਲ ਟੈਕਨੀਕਲ ਤੁਸੀਂ ਲਾਜ਼ਮੀ ਕਰਨਾ ਝੋਨੇ ਉੱਪਰ, ਅਤੇ ਪੋਟਾਸ਼ ਅਤੇ ਜਿੰਕ ਛੋਟੇ ਤੱਤ ਸਪਰੇਅ ਲਾਜ਼ਮੀ ਕਰਨੀ ਆ। ਸਟਰੈਸ ਕਾਰਨ ਹੋ ਜਾਂਦਾ, ਕੋਈ ਚੱਕਰ ਨਹੀਂ, ਕੰਟਰੋਲ ਹੋਊਗੀ। ਵੀਡੀਓ ਚੰਗੀ ਲੱਗੇ ਤਾਂ ਕਿਸਾਨ ਭਰਾਵਾਂ ਤੱਕ ਸ਼ੇਅਰ ਕਰਿਓ। ਧੰਨਵਾਦ ਜੀ।